ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਅਪਾਰ ਕਿਰਪਾ ਤੇ ਬਖਸ਼ਿਸ਼ ਕੀਤੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਿਨ੍ਹਾਂ ਦੀ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਗੁਰਪੁਰਬ ਦੇ ਰੂਪ ਦੇ ਵਿੱਚ, ਕਿਉਂਕਿ ਸਤਿਗੁਰਾਂ ਦਾ ਜਿਸ ਦਿਨ ਸੀਸ ਦਾ ਸੰਸਕਾਰ ਕੀਤਾ ਗਿਆ ਉਸ ਪਵਿੱਤਰ ਅਨੰਦਪੁਰ ਦੀ ਧਰਤੀ ਗੁਰਦੁਆਰਾ ਸੀਸਗੰਜ ਵਿਖੇ, ਉਹਨਾਂ ਨੂੰ ਸਮਰਪਿਤ ਤੇ ਸਤਿਗੁਰੂ ਜੀ ਦੇ ਅਨੰਨ ਸਿੱਖ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਆਪਣੀ ਬੁੱਕਲ ਦੇ ਵਿੱਚ ਲੈ ਕੇ ਜੋ ਗੁਰਸਿੱਖ ਲੋਚਦਾ ਉਹ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹਨਾਂ ਦਾ ਵੀ ਸ਼ਹੀਦੀ ਦਿਹਾੜਾ ਆਪਾਂ ਮਨਾਉਣਾ ਗੁਰੂ ਸਾਹਿਬ ਜੀ ਦੇ ਸ਼ਹਾਦਤ ਗੁਰਪੁਰਬ ਦੇ ਨਾਲ, ਤੇ ਨਾਲ ਸਤਿਗੁਰੂ ਜੀ ਦਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਤਿੰਨ ਸੌ ਪੰਜਾਹ ਸਾਲਾ ਗੁਰਤਾ ਗੱਦੀ ਦਿਵਸ ਵੀ ਮਨਾਉਣਾ, ਤੇ ਨਾਲ ਦੀ ਨਾਲ ਉਸ ਮਹਾਨ ਗੁਰਸੁੱਖ ਗੁਰਸਿੱਖ ਬਾਬਾ ਜੀਵਨ ਸਿੰਘ ਜੀ। ਦੇਖੋ ਬੜੇ ਸਿੱਖ ਹੋਣਗੇ ਉਸ ਵੇਲੇ ਉੱਥੇ ਉਸ ਧਰਤੀ ਦੇ ਦਿੱਲੀ ਦੇ, ਪਰ ਸਤਿਗੁਰੂ ਜੀ ਨੇ ਕਿੱਡਾ ਵੱਡਾ ਉਸ ਸਿੱਖ ਨੂੰ ਉਹ ਸੇਵਾ ਬਖਸ਼ਿਸ਼ ਕੀਤੀ ਤੇ ਪੜਾਅ ਦੜ ਪੜਾਅ ਬਾਬਾ ਜੀ ਨੂੰ ਜਿਹੜੇ ਉਹ ਸਿੱਖ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਲੋਚਦੇ ਸੀ, ਉਹਨਾਂ ਉਹਨਾਂ ਸਥਾਨਾਂ ਤੇ ਵਿਸ਼ਰਾਮ ਕਰਕੇ ਆ ਕੇ ਬਿਵਾਨਗੜ੍ਹ ਸਤਿਗੁਰੂ ਜੀ ਦੇ ਪਵਿੱਤਰ ਸੀਸ ਨੂੰ ਸੁਸ਼ੋਭਿਤ ਕੀਤਾ। ਸੋ ਉਹ ਆਪਾਂ ਸਮਾਗਮਾਂ ਦੇ ਵਿੱਚ ਸਾਰੇ ਜੋੜੇ ਬੈਠੇ ਹਾਂ। ਮੈਂ ਲੰਬਾ ਨਹੀਂ ਬੋਲਣਾ, ਕੇਵਲ ਤਾਂ ਕੇਵਲ ਇੱਕ ਦੋ ਬੇਨਤੀਆਂ ਕਰਕੇ ਤੁਹਾਤੋਂ ਖਿਮਾ ਲੈ ਲਵਾਂ। ਆਦਿ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਿਸ ਵੇਲੇ ਇਸ ਧਰਤੀ ਤੇ ਪ੍ਰਕਾਸ਼ ਧਾਰਿਆ, ਦੋ ਗੁਰੂ ਕੇ ਸਿੱਖ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਆਪਣਾ ਰੂਪ ਜਾਣ ਕੇ ਗੁਰੂ ਸਾਹਿਬ ਜੀ ਦੀ ਸੰਗਤ ਕੀਤੀ। ਗੁਰੂ ਪੰਜਮ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕਰਕੇ ਉਹ ਖਜ਼ਾਨਾ ਅਮੋਲਕ ਬਖਸ਼ਿਸ਼ ਕੀਤਾ ਜਿਹਨੇ ਜੁਗਾ ਜੁਗੰਤਰ ਸਾਡੀ ਰਹਿਨੁਮਾਈ ਕਰਨੀ ਆ। ਉਹ ਕਿਹਦੇ ਹਿੱਸੇ ਆਇਆ? ਉਹ ਹਿੱਸੇ ਆਇਆ ਧੰਨ ਧੰਨ ਬਾਬਾ ਬੁੱਢਾ ਜੀ ਤੇ ਧੰਨ ਧੰਨ ਭਾਈ ਗੁਰਦਾਸ ਜੀ ਦੇ ਗੁਰਦਾਸ ਜੀ ਦੇ ਹਿੱਸੇ। ਜੇ ਸਾਹਿਬ ਕਲਗੀਧਰ ਪਾਤਸ਼ਾਹ ਨੇ ਕਿਰਪਾ ਕੀਤੀ, ਉਹ ਖਜ਼ਾਨਾ ਹਿੱਸੇ ਆਇਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਧੰਨ ਧੰਨ ਭਾਈ ਮਨੀ ਸਿੰਘ ਜੀ ਦੇ ਰੂਪ ਦੇ ਵਿੱਚ। ਇਹੋ ਹੀ ਖਜ਼ਾਨਾ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਜਿੱਥੇ ਪਰ ਉਪਕਾਰ ਕੀਤਾ, ਉੱਥੇ ਆਪਣੇ ਅਨੰਨ ਸਿੱਖ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਜੀ ਦੇ ਭਾਈ ਦਿਆਲਾ ਜੀ ਦੇ ਹਿੱਸੇ ਉਹ ਸੇਵਾ ਪਾਈ।
ਕੁਛ ਪਲ ਸਤਿਗੁਰੂ ਜੀ ਨੇ ਸਿੱਖ ਨੂੰ ਐਵੇਂ ਦੇ ਬਖਸ਼ਿਸ਼ ਕਰ ਦਿੱਤੇ ਕਿ ਆਪਣਾ ਰੂਪ ਜਾਣ ਕੇ ਭਾਈ ਮਰਦਾਨਾ ਜੀ ਦੀ ਉਹ ਪਵਿੱਤਰ ਰਬਾਬ, ਸਤਿਗੁਰੂ ਜੀ ਦੇ ਪਵਿੱਤਰ ਬੋਲ ਧੁਰ ਕੀ ਬਾਣੀ ਆਈ, ਉਹ ਸਤਿਗੁਰੂ ਜੀ ਉਸ ਰਬਾਬ ਵਿੱਚ ਹੀ ਸਤਿਗੁਰੂ ਜੀ ਪ੍ਰਗਟ ਕਰ ਰਹੇ। ਬਾਬਾ ਬੁੱਢਾ ਜੀ ਦੀ ਰਸਨਾ ਨੂੰ ਆਪਣੇ ਜਿੰਨੀ ਰਸਨਾ ਬਖਸ਼ਿਸ਼ ਕੀਤੀ, ਜਿਸ ਵੇਲੇ ਪ੍ਰਕਾਸ਼ਮਾਨ ਹੋਏ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ, ਆਪਣੀ ਰਸਨਾ ਤੇ ਅਧਿਆਤਮਿਕਤਾ ਦਾ ਮਾਰਗ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਸ ਮਹਾਨ ਸਿੱਖ ਨੂੰ ਬਖਸ਼ਿਸ਼ ਕੀਤਾ ਜਿਨੇ ਲਗਾਤਾਰ ਇੱਕ ਸੌ ਤੇਰਾਂ ਸਾਲ ਸੇਵਾ ਕੀਤੀ। ਇਹੋ ਹੀ ਬਖਸ਼ਿਸ਼ ਸਤਿਗੁਰਾਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਤੇ ਕੀਤੀ ਤੇ ਸਾਨੂੰ ਸਾਰਿਆਂ ਨੂੰ ਹੁਕਮ ਵੀ ਕੀਤਾ ਸੀ। ਜਿਹੜੇ ਸਿੱਖ ਇਸ ਗੱਲ ਤੋਂ ਬਰਾਟ ਹੋ ਗਏ ਕਿ ਸਤਿਗੁਰ ਜੀ ਹੁਣ ਸਰੀਰ ਕਰਕੇ ਜਿਹੜੇ ਸਤਿਗੁਰ ਜੀ ਸੱਚਖੰਡ ਨੂੰ ਪਿਆਨਾ ਕਰ ਲਈ ਤਿਆਰੀ ਕੀਤੀ, ਆਦੇਸ਼ ਕੀਤਾ ਸੀ ਸਿੱਖਾਂ ਨੂੰ ਕਿ ਅੱਜ ਤੋਂ ਬਾਅਦ ਮੇਰੀ ਰੂਹ ਗੁਰੂ ਗ੍ਰੰਥ ਵਿੱਚ ਤੇ ਮੇਰਾ ਸਰੀਰ ਗੁਰੂ ਪੰਥ ਦੇ ਵਿੱਚ। ਅੱਜ ਵੀ ਆਪਾਂ ਨੂੰ ਇਹ ਨਿਰਣਾ ਕਰਨਾ ਪਊ ਕਿ ਆਪਾਂ ਅੱਜ ਪਵਿੱਤਰ ਗੁਰਬਾਣੀ ਤੋਂ ਸੇਧ ਲੈ ਰਹੇ ਹਾਂ, ਅੱਜ ਪਵਿੱਤਰ ਗੁਰਬਾਣੀ ਅਨੁਸਾਰ ਜੀਵਨ ਜਿਉ ਰਹੇ ਹਾਂ। ਆ ਕੀ ਆਪਾਂ ਅੱਜ ਇਸ ਯੁੱਗ ਦੇ ਵਿੱਚ ਉਹ ਗੁਰਸਿੱਖਾਂ ਦੇ ਦਰਸ਼ਨ ਕਰਦੇ ਜਿਨ੍ਹਾਂ ਨੇ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੀ, ਜਿਨ੍ਹਾਂ ਨੇ ਪ੍ਰਤੱਖ ਦਰਸ਼ਨ ਵੀ ਕੀਤੇ ਸਤਿਗੁਰਾਂ ਦੇ। ਸੋ ਆਓ ਇਸ ਗੱਲ ਦਾ ਵੀ ਪ੍ਰਣ ਕਰੀਏ, ਮਨਾਉਣਾ ਨਹੀਂ ਠੀਕ ਮਨਾਉਣਾ ਵੀ ਆ। ਆ ਪਿੱਛੇ ਜਿਹੜੀ ਸ਼ਤਾਬਦੀ ਆਪਾਂ ਮਨਾਈ ਵੱਡੇ ਰੂਪ ਵਿੱਚ, ਧੰਨ ਗੁਰੂ ਅਮਰਦਾਸ ਪਾਤਸ਼ਾਹ ਦਾ ਜੋਤੀ ਜੋਤ ਦਿਵਸ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਤਾ ਗੱਦੀ ਦਿਵਸ ਗੋਇੰਦਵਾਲ ਦੀ ਧਰਤੀ ਤੇ ਲਗਾਤਾਰ ਇੱਕ ਮਹੀਨਾ ਸੱਤ ਸੱਤ ਕਿਲੋਮੀਟਰ ਦੇ ਜਾਮ ਲੱਗਦੇ ਰਹੇ ਤੇ ਵੱਡੇ ਅਮਰ ਸੰਚਾਰ ਵੀ ਹੋਏ, ਜਿਸ ਅਮਰ ਸੰਚਾਰਾਂ ਦੇ ਵਿੱਚ ਸਿੰਘ ਸਾਹਿਬਾਨ ਸਮੁੱਚੇ ਤੌਰ ਤੇ ਆਪ ਸ਼ਮੂਲੀਅਤ ਕਰਦੇ ਰਹੇ। ਅੱਜ ਵੀ ਸੰਕਲਪ ਕਰਨਾ ਪਊ ਬਾਣੀ ਨੂੰ ਗੁਰੂ ਕਰਕੇ ਜਾਣਨਾ ਤੇ ਗੁਰੂ ਸੰਦੇਸ਼ ਨੂੰ ਹਿਰਦੇ ਵਿੱਚ ਵਸਾਉਣਾ। ਇਹ ਲੰਬੀ ਸ਼ਤਾਬਦੀ ਤੇਈ, ਚੌਵੀ ਤੇ ਪੱਚੀ ਇਹ ਉਸ ਧਰਤੀ ਤੇ ਮਨਾਈ ਜਾਣੀ ਜਿਸ ਧਰਤੀ ਤੇ ਸਤਿਗੁਰਾਂ ਦਾ ਸੀਸ ਦਾ ਸੰਸਕਾਰ ਹੋਇਆ। ਭਾਵੇਂ ਅਸੀਂ ਸ਼ੁਰੂਆਤ ਇਹਦੀ ਗੁਰੂ ਕੇ ਮਹਿਲ ਤੋਂ, ਗੁਰੂ ਪਾਤਸ਼ਾਹ ਦੇ ਪ੍ਰਕਾਸ਼ ਤੋਂ ਸ਼ੁਰੂ ਕਰ ਦਿੱਤੀ ਸੀ, ਪਰ ਇਹ ਬਹੁਤ ਵੱਡਾ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਯਤਨ ਵੀ ਆ। ਮੈਂ ਅੱਜ ਵਿਦਵਾਨਾਂ ਨੂੰ ਵੀ ਇੱਥੇ ਮਿਲਿਆ ਸੀ, ਆਉਣ ਲੱਗਾ ਸਵੇਰੇ ਘੰਟਾ ਕੁ। ਉਹਨੇ ਬਹੁਤ ਮੇਰੇ ਇੱਕ ਅਕਲ ਦੀ ਵੀ ਗੱਲ ਮੇਰੇ ਪਾਈ ਕਿ ਕੀ ਆਪਾਂ ਇਦਾਂ ਮਨਾ ਕੇ ਚਲੇ ਜਾਣਾ। ਉਹ ਕਹਿੰਦੇ ਅੱਜ ਜੇ ਆਪਾਂ ਦੇਖਦੇ ਹਾਂ ਯੂਟਿਊਬ ਦੇ ਉੱਤੇ ਕੀ ਹੋ ਰਿਹਾ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਉਸ ਸੰਬੰਧ ਦੇ ਵਿੱਚ ਇਤਿਹਾਸ ਦੇ ਵਿੱਚ ਕੀ ਮਲਗੋਬਾ ਹੋ ਰਿਹਾ। ਤੇ ਮੈਂ ਕਿਹਾ ਸੁਝਾਅ ਦਿਓ, ਕਹਿੰਦੇ ਯੂਨੀਵਰਸਿਟੀਆਂ ਨੂੰ ਅਜਾਈਨ ਕਰੋ ਕੰਮ ਕਿ ਯੂਨੀਵਰਸਿਟੀਆਂ ਵਿਕੀਪੀਡੀਆ ਇਹ ਸਾਰਾ ਜਿਹੜਾ ਇਹਨੂੰ ਦਰੁਸਤ ਕਰਨ। ਤੇ ਮੈਨੂੰ ਗੱਲ ਜਚੀ ਵੀ ਬਈ ਗੁਰੂ ਸਾਹਿਬ ਕਿਰਪਾ ਕਰਨ, ਇਹ ਸਾਰਾ ਕੁਝ ਤਾਂਹੀਓ ਹੋਣਾ ਜੇ ਆਪਾਂ ਯਤਨ ਕਰਾਂਗੇ। ਕਿਉਂਕਿ ਅੱਜ ਜਿਹੜਾ ਯੁੱਗ ਚੱਲ ਰਿਹਾ ਆ, ਕੱਲ੍ਹ ਮੈਨੂੰ ਇੱਕ ਕਿਸੇ ਨੇ ਭੇਜੀ ਉੱਥੇ ਟਾਈਮਜ਼ ਆਫ ਇੰਡੀਆ ਅਖਬਾਰ ਦੇ ਵਿੱਚ ਪੇਪਰ ਦੇ ਵਿੱਚ ਖਬਰ ਲੱਗੀ ਸੀ। ਦਿੱਲੀ ਯੂਨੀਵਰਸਿਟੀ ਨੇ ਸਾਹਿਬਾਂ ਦੇ ਇਸ ਸ਼ਹਾਦਤ ਗੁਰਪੁਰਬ ਦੇ ਸੰਬੰਧ ਦੇ ਵਿੱਚ ਕੁਝ ਇਤਿਹਾਸ ਵੀ ਲਿਖਾਉਣਾ, ਤੇ ਮੈਨੂੰ ਇੱਕ ਉੱਥੇ ਦੇ ਵਿਦਵਤਾ ਵਾਲੇ ਸਿੱਖ ਨੇ ਉਹ ਭੇਜਿਆ ਵੀ ਕਿ ਇਹਦੇ ਵਿੱਚ ਠੀਕ ਆ, ਨਮਸਕਾਰ ਆ ਜਿਹੜੇ ਇਸ ਸਿਧਾਂਤ ਨੂੰ ਤੇ ਇਸ ਇਤਿਹਾਸ ਨੂੰ ਲਿਖ ਰਹੇ ਆ, ਪਰ ਸਤਿਗੁਰ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਦਰ ਸਰਬੱਤ ਦਾ ਭਲਾ ਲੋਚਦਾ, ਕੋਈ ਐਸੀ ਗਲਤੀ ਨਾ ਕਰਿਓ ਜਿਹਦੇ ਨਾਲ ਦੋ ਫਿਰਕਿਆਂ ਦੇ ਵਿੱਚ ਕੋਈ ਇਹੀ ਜਿਹੀ ਦਰਾੜ ਗੱਭੇ ਪੈ ਜਾਏ ਜਿਹੜੀ ਮਿਟੇ ਨਾ ਮੁੜ ਕੇ। ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ, ਇਹ ਸਰਬੱਤ ਦਾ ਭਲਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਤੇ ਐਵੇਂ ਚੱਲੀ ਜਾਣਾ। ਇਹ ਠੀਕ ਆ, ਸਤਿਗੁਰਾਂ ਦਾ ਕਿਸੇ ਨਾਲ ਕੋਈ ਜਾਤੀ ਵੈਰ ਵਿਰੋਧ ਨਹੀਂ ਸੀ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਵੀ ਸਮਾਂ ਚੇਤੇ ਕਰੋ, ਉੱਥੋਂ ਪੰਡਿਤ ਕਿਰਪਾ ਰਾਮ ਆਉਂਦੇ ਆ। ਦੇਖੋ ਤਿੰਨ ਪਾਤਸ਼ਾਹੀਆਂ, ਸਾਹਿਬ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਆਜੂ ਦਾ ਕੋਈ ਸਤਿਗੁਰੂ ਜੀ ਨੇ ਫਰਕ ਨਹੀਂ ਰੱਖਿਆ। ਛੋਟੀ ਉਮਰ ਦੇ ਵਿੱਚ ਵੀ ਸਤਿਗੁਰੂ ਜੀ ਨੇ ਉਹ ਕਾਰਜ ਕਰਵਾਏ ਜਿਹੜੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਪ ਸ਼ੁਰੂ ਕੀਤੇ ਸੀ। ਸੋ ਉਹ ਵੀ ਨਗਰ Kirtan ਸ਼੍ਰੀਨਗਰ ਤੋਂ ਵੀ ਆਉਣਾ, ਦੂਸਰਾ ਨਗਰ Kirtan ਸਾਊਥ ਚੋਂ ਸ਼ੁਰੂ ਕਰਨਾ, ਜਿਹੜਾ ਲਗਾਤਾਰ ਦੋ ਮਹੀਨੇ ਉਹਨਾਂ ਸਾਰੀਆਂ ਸਟੇਟਾਂ ਚੋਂ ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਗਏ, ਜਿਹਦਾ ਭਰਮਣ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕੀਤਾ, ਉਹ ਲਗਾਤਾਰ ਦੋ ਮਹੀਨੇ ਨਗਰ Kirtan ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਮਾਂਡ 'ਚ ਸਾਰੀਆਂ ਜਥੇਬੰਦੀਆਂ, ਬੈਠਾ ਸਾਡਾ ਵੀਰ ਭਾਈ ਅਜਾਇਬ ਸਿੰਘ ਅਭਿਆਸੀ, ਇਹ ਸਾਰਿਆਂ ਸਟੇਟਾਂ ਦੇ ਮੁੱਖ ਮੰਤਰੀਆਂ ਨਾਲ ਵੀ ਰਿਪਰੈਜ਼ੈਂਟੇਸ਼ਨ ਦੇ ਕੇ ਆਏ ਆ ਤੇ ਉਹਨਾਂ ਜਥੇਬੰਦੀਆਂ ਨਾਲ ਵੀ ਮੀਟਿੰਗਾਂ ਕਰਕੇ ਆਏ ਆ ਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਉਹ ਗੁਰਪੁਰਬ ਨੂੰ ਸਮਰਪਿਤ ਜਿਹੜਾ ਨਗਰ Kirtan ਉਹ ਦਿੱਲੀ ਲਗਾਤਾਰ ਚਾਰ ਦਿਨ ਰਹੂਗਾ। ਤੇ ਅਸੀਂ ਇਹ ਵੀ ਨਿਰਣਾ ਕੀਤਾ ਕਿ ਉੱਥੇ ਚਾਰ ਦਿਨਾਂ ਦੇ ਵਿੱਚ ਵੱਡੇ ਸਮਾਗਮ ਵੀ ਕੀਤੇ ਜਾਣਗੇ, ਜਿਹਦੇ ਵਿੱਚ ਜਿਸ ਸੈਕਟ ਲਈ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਉਹਨਾਂ ਨੂੰ ਵੀ ਅਸੀਂ ਬੇਨਤੀ ਨਿਮਰਤਾ ਸਹਿਤ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਤੁਸੀਂ ਵੀ ਇਹਦੇ ਵਿੱਚ ਸ਼ਮੂਲੀਅਤ ਕਰੋ, ਕਿਉਂਕਿ ਇਹ ਉਹ ਗੁਰਪੁਰਬ ਆ ਜਿਹੜਾ ਸਾਂਝੀ ਵਾਲਤਾ ਦਾ ਸਤਿਗੁਰੂ ਜੀ ਨੇ ਪ੍ਰਤੀਕ ਦਿੱਤਾ ਸੀ। ਸੋ ਵੱਧ ਤੋਂ ਵੱਧ ਉਹ ਵੀ ਸ਼ਾਮਲ ਹੋਣ। ਇਸੇ ਤਰ੍ਹਾਂ ਫਿਰ ਹਰਿਆਣਾ ਤੇ ਪੰਜਾਬ ਤੇ ਤੇਈ, ਚੌਵੀ, ਪੱਚੀ ਨੂੰ ਅਨੰਦਪੁਰ ਦੀ ਧਰਤੀ ਤੇ ਆਪਾਂ ਸਾਰਿਆਂ ਨੇ ਮਨਾਉਣੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਇਹ ਮਨਾਉਣੇ ਨੇ, ਵਸਾਉਣੇ ਆ। ਵਸਾਉਣਾ ਕੀ ਆ? ਚੰਗੇ ਗੁਣ ਜਿਹੜੇ ਆਪਣੇ ਉਹ ਪਿੰਡੇ ਤੇ ਹੰਢਾਉਣੇ, ਆਪਣੇ ਹਿਰਦੇ ਦੇ ਵਿੱਚ ਵਸਾਉਣੇ ਆ। ਉਹ ਕਿਹੜੇ ਆ? ਉਹ ਸਤਿਗੁਰੂ ਜੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੇ ਸੀ। ਜਿਸਲੇ ਆਪਾਂ ਕਈ ਵਾਰੀ ਅੱਜ ਗੱਲ ਕਰਦੇ ਹਾਂ, ਨਾਮ ਜਪੋ, ਵੰਡ ਕੇ ਛਕੋ ਤੇ ਕਿਰਤ ਕਰੋ। ਕਿਰਤ ਵੀ ਧਰਮ ਦੀ ਸਤਿਗੁਰੂ ਜੀ ਨੇ ਕਿਹਾ ਸੀ। ਇਹ ਵੀ ਆਪਾਂ ਵਿੱਚੋਂ ਲਫ਼ਜ਼ ਅੱਜ ਅਲੋਪ ਕਰ ਦਿੱਤਾ ਕਿ ਧਰਮ ਦੀ ਕਿਰਤ, ਧਰਮ ਦੀ ਕਿਰਤ ਕਰਕੇ ਫਿਰ ਦਸਵੰਧ ਕੱਢਣਾ, ਉਹ ਚਾਹੇ ਸਿਮਰਨ ਰੂਪੀ ਤੇ ਚਾਹੇ ਮਾਇਆ ਰੂਪੀ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸੋਲਾਂ ਸੌ ਚਾਰ ਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਪ੍ਰਕਾਸ਼ਮਾਨ ਕੀਤਾ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ। ਸੋਲਾਂ ਸੌ ਪਝੱਤਰ 'ਚ ਸਤਿਗੁਰੂ ਜੀ ਦੀ ਸ਼ਹਾਦਤ ਹੁੰਦੀ ਆ ਤੇ ਗੁਰੂ ਸਾਹਿਬ ਜੀ ਨੇ ਸੱਠ ਸਾਲ ਬਾਅਦ ਪਵਿੱਤਰ ਗੁਰਬਾਣੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਪ ਉਚਾਰੀ, ਜਿਹਦੀ ਸੰਪੂਰਨਤਾ ਗੁਰੂ ਸਾਹਿਬ ਜੀ ਨੇ ਦਮਦਮੇ ਦੀ ਧਰਤੀ ਤੇ ਇੱਕ ਸੌ ਦੋ ਸਾਲ ਬਾਅਦ ਕੀਤੀ। ਤੇ ਸਾਨੂੰ ਹੁਕਮ ਵੀ ਕੀਤਾ ਸਾਰਿਆਂ ਨੂੰ। ਹੁਕਮ ਕੀ ਕੀਤਾ ਸੀ ਅੱਜ ਦੇਖਣਾ ਪਊ। ਉਹ ਹੁਕਮ ਸੀ ਕਿ ਆਪਾਂ ਭਰਾਤਾਚਾਰੀ ਵੀ ਰੱਖਣਾ, ਭਾਈਚਾਰਾ ਵੀ ਰੱਖਣਾ। ਜਿੱਦਣ ਆਪਾਂ ਗੋਇੰਦਵਾਲ ਦੀ ਧਰਤੀ ਤੇ ਉਹ ਸ਼ਤਾਬਦੀ ਮਨਾਈ ਸੀ, ਬਹੁਤ ਵੱਡਾ ਪੰਥ ਨੇ ਸਮੂਹਿਕ ਤੌਰ ਤੇ ਇਕੱਤਰ ਹੋ ਕੇ ਉੱਥੇ ਸਬੂਤ ਦਿੱਤਾ ਸੀ, ਸਾਰੇ ਤਖਤਾਂ ਦੇ ਜਥੇਦਾਰ ਸਾਹਿਬਾਨ ਪਹੁੰਚੇ ਸੀ। ਹੁਣ ਵੀ ਨਿਮਰਤਾ ਸਹਿਤ ਬੇਨਤੀ ਕਰਾਂਗੇ, ਕੋਈ ਵਖਰੇਵਾਂ ਨਹੀਂ। ਮੈਂ ਇੱਥੋਂ ਇਹ ਵੀ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ, ਤਖਤ ਪੰਜੇ ਪਵਿੱਤਰ ਆ, ਪੰਜੇ ਹੀ ਤਖਤ ਗੁਰੂ ਸਾਹਿਬ ਜੀ ਦੇ ਤਖਤ ਆ, ਕੋਈ ਵਖਰੇਵਾਂ ਨਹੀਂ। ਕਈ ਵਾਰੀ ਮਨੁੱਖਾਂ ਦੇ ਆਪੋ ਵਿੱਚ ਹੀ ਮਤਭੇਦ ਹੋ ਸਕਦੇ ਆ। ਮੈਂ ਮੀਡੀਆ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਕਈ ਵਾਰੀ ਅਸੀਂ ਕਹਿੰਦੇ ਜੀ ਤਖਤਾਂ ਦੇ ਭੇੜ, ਤਖਤਾਂ ਦੇ ਭੇੜ ਨਹੀਂ ਕਦੇ ਪੈਂਦੇ। ਤਖਤ ਤਾਂ ਗੁਰੂ ਦਸਮ ਪਾਤਸ਼ਾਹ ਦੀ ਛੋਹ ਪ੍ਰਾਪਤ ਆ, ਉੱਥੇ ਕਦੇ ਵੀ ਨਹੀਂ ਐਵੇਂ ਦਾ ਹੋ ਸਕਦਾ। ਪਰ ਕੋਈ ਨਹੀਂ, ਯਤਨ ਕਰਕੇ ਇਹ ਕਰਾਂਗੇ, ਸਤਿਗੁਰੂ ਜੀ ਕਿਰਪਾ ਕਰਨ ਇੱਕ ਸੁਰਤਾ ਦੇ ਵਿੱਚ ਸਾਰਾ ਪੰਥ ਫਿਰ ਇਕੱਠਾ ਹੋਵੇ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਸਾਰੇ ਇਕੱਤਰ ਹੋ ਕੇ ਮਨਾਈਏ। ਮੈਂ ਧੰਨਵਾਦ ਕਰਦਾ ਸਿੰਘ ਸਾਹਿਬਾਨ ਪਹੁੰਚੇ ਆ, ਇਹਨਾਂ ਦਾ ਧੰਨਵਾਦ ਕਰਦਾ। ਉੱਥੇ ਉਚੇਚੇ ਤੌਰ ਤੇ ਧੰਨਵਾਦ ਕਰਦਾ ਪੰਥ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜੀ ਸੰਤ ਬਾਬਾ ਬਲਵੀਰ ਸਿੰਘ ਜੀ। ਇਹ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸ਼ਤਾਬਦੀਆਂ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਂਦੇ ਆ। ਆਹ ਤਾਂ ਘਰੇ ਹੀ ਇਹਨਾਂ ਦਾ ਆ, ਕਿਉਂਕਿ ਬਾਬਾ ਜੀ ਵੀ ਆਪੇ ਇੱਥੇ ਵਿਸ਼ਰਾਮ ਕਰਦੇ ਆ। ਸੋ ਉਹਨਾਂ ਨੂੰ ਜਿਉ ਆਇਆਂ ਆਖਦਾ, ਧੰਨਵਾਦ ਕਰਦਾ ਦਿਲ ਦੀਆਂ ਡੂੰਘਾਈਆਂ ਤੋਂ। ਹੋਰ ਮਹਾਂਪੁਰਸ਼ ਸਾਰੇ ਪਹੁੰਚੇ, ਬਾਬਾ ਭੁਪਿੰਦਰ ਸਿੰਘ ਜੀ ਪਹੁੰਚੇ, ਹੋਰ ਬਹੁਤ ਸਾਰੇ ਮਹਾਂਪੁਰਸ਼, ਸਾਰਿਆਂ ਦਾ ਧੰਨਵਾਦ ਕਰਦਾ। ਉਚੇਚੇ ਤੌਰ ਤੇ ਧੰਨਵਾਦ ਕਰਦਾ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਹੀ ਮੈਂਬਰ ਸਾਹਿਬਾਨ ਆ, ਭਾਈ ਸੁਖਵਿੰਦਰ ਸਿੰਘ ਟੌਹੜਾ, ਜਰਨੈਲ ਸਿੰਘ ਕਰਤਾਰਪੁਰ, ਹਰਿੰਦਰ ਸਿੰਘ ਚੰਦੂ ਮਾਜਰਾ। ਕਿਹਾ ਤਾਂ ਸੀ ਵੀ ਇੱਧਰ ਨੂੰ ਆ ਜਾਓ, ਪਰ ਕਈ ਵਾਰੀ ਆਪ ਨੂੰ ਐਵੇਂ ਵੀ ਸੁਨੇਹਾ ਚੱਲ ਜਾਂਦਾ, ਇਦਾਂ ਦੇ ਆਪਾਂ ਨਾ ਕਰੀਏ। ਆਹ ਸਟੇਜ ਵੀ ਤੁਹਾਡੀ ਆ ਤੇ ਸੰਗਤ ਵੀ ਤੁਹਾਡੀ ਆ। ਇਹ ਅਸੀਂ ਭਾਈਚਾਰਕ ਵਖਰੇਵਾਂ ਨਹੀਂ ਕਦੇ ਵੀ ਰੱਖਣਾ। ਆਹ ਬੀਬਾ ਪ੍ਰਨੀਤ ਕੌਰ ਜੀ ਸਾਡੇ ਬੈਠੇ, ਉਹਨਾਂ ਦੀ ਸਪੁੱਤਰੀ ਬੈਠੀ ਆ। ਇਹ ਸਾਂਝੀ ਸਰਬ ਵਾਲਤਾ ਦੀ ਇੱਕ ਸਤਿਗੁਰੂ ਜੀ ਨੇ ਸਾਨੂੰ ਜਿਹੜਾ ਸੰਦੇਸ਼ ਬਖਸ਼ਿਸ਼ ਕੀਤਾ ਸੀ, ਇਹੋ ਹੀ ਸ਼ਤਾਬਦੀ ਮਨਾਏ ਦਾ ਸਾਨੂੰ ਸਾਰਿਆਂ ਨੂੰ ਆ ਕਿ ਇਕੱਠੇ ਹੋ ਕੇ ਉਸ ਨਿਸ਼ਾਨਦੇਹੀ ਕਰੀਏ ਜਿਹੜੀ ਨਿਸ਼ਾਨਦੇਹੀ ਅੱਜ ਸਿੱਖ ਪੰਥ ਨੂੰ ਖੇਰੂ ਖੇਰੂ ਕਰਨ ਦਾ ਯਤਨ ਕਰ ਰਹੀ ਆ। ਸੋ ਮੈਂ ਸਮੁੱਚੇ ਤੌਰ ਤੇ ਸਾਰੇ ਹੀ ਜਿੰਨੇ ਮੈਂਬਰ ਸਾਹਿਬਾਨ ਪਹੁੰਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਦੇ ਵਿੱਚ ਭਾਈ ਰਵਿੰਦਰ ਸਿੰਘ ਖਾਲਸਾ ਮੇਰੇ ਨਾਲ ਐਗਜ਼ੈਕਟਿਵ ਦੇ ਮੈਂਬਰ ਆ, ਗੜੀ ਸਾਹਿਬ ਸਰਜੀਤ ਸਿੰਘ ਗੜੀ ਮੇਰੇ ਨਾਲ ਮੈਂਬਰ ਆ। ਉਚੇਚੇ ਤੌਰ ਤੇ ਧੰਨਵਾਦ ਕਰਦਾ ਬਹੁਤ ਸਤਿਕਾਰਯੋਗ ਸਾਬਕਾ ਪ੍ਰਧਾਨ ਸਰਦਾਰ ਕਿਰਪਾਲ ਸਿੰਘ ਜੀ ਬਡੂੰਗਰ, ਇੰਨੀ ਉਮਰ ਦੇ ਬਾਵਜੂਦ ਆਹ ਸ਼ਤਾਬਦੀ ਮਨਾਉਣੀ ਸੀ, ਸਾਰੀ ਵਿਚਾਰ ਵਟਾਂਦਰਾ ਟੈਲੀਫੋਨ ਤੇ ਕਰਦੇ ਰਹੇ। ਸੈਮੀਨਾਰ ਜਾਰੀ ਕਰਨਾ ਸੀ, ਉਹਦੇ ਵਿੱਚ ਵੀ ਕੀ ਰੂਪ ਰੇਖਾ ਲਿਖੀ ਜਾਵੇ, ਉਹਨਾਂ ਦਾ ਵੀ ਧੰਨਵਾਦ। ਉਹਨਾਂ ਦੇ ਨਾਲ ਸੁਖਵਰ ਸਿੰਘ ਜੀ ਪੰਨੂ, ਸਰਦਾਰ ਅਜੈਬ ਸਿੰਘ ਜੀ ਬਿਆਸੀ ਮੇਰਾ ਵੀਰ, ਔਰ ਰਘਵੀਰ ਸਿੰਘ ਜੀ ਸਹਾਰਨ ਮਾਜਰਾ, ਉਹਨਾਂ ਦੇ ਨਾਲ ਮੇਰਾ ਵੀਰ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ, ਸਰਦਾਰ ਸਰਜੀਤ ਸਿੰਘ ਜੀ ਭਿੱਟੇਵੱਡ ਤੇ ਹੋਰ ਵੀ ਸਤਿਕਾਰ ਸਾਰੀਆਂ ਸ਼ਖਸੀਅਤਾਂ। ਮੇਰੀ ਭੈਣ ਕੁਲਦੀਪ ਕੌਰ ਜੀ ਪਹੁੰਚੀ ਆ, ਜਿਹੜੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਸੁਪੁੱਤਰੀ ਆ ਹੋਣਹਾਰ, ਉਹਨਾਂ ਦਾ ਵੀ ਧੰਨਵਾਦ ਕਰਦਾ। ਸਰਦਾਰ ਜਸਮੇਰ ਸਿੰਘ ਜੀ ਲਾਛੜੂ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਆ। ਸਾਰਿਆਂ ਦਾ ਹੀ, ਕਿਸੇ ਦਾ ਨਾਂ ਰਹਿ ਰਹਿ ਹੋ ਗਿਆ ਹੋਵੇ ਮੈਂ ਖਿਮਾ ਮੰਗਦਾ। ਗੁਰੂ ਸਾਹਿਬ ਕਿਰਪਾ ਕਰਨ ਇਹ ਸ਼ਤਾਬਦੀ ਤੇਈ, ਚੌਵੀ, ਪੱਚੀ ਨਵੰਬਰ ਨੂੰ ਇਹ ਹੁਣ ਲਗਾਤਾਰ ਅੱਜ ਸ਼ੁਰੂਆਤ ਹੋ ਗਈ ਆ। ਇਹ ਸਮਾਗਮ ਇਦਾਂ ਹੀ ਗੁਰਮਤਿ ਦੇ ਚੱਲਣੇ ਆ। ਨਾਲ ਆਪਾਂ ਯਤਨ ਕਰੀਏ ਕਿ ਜਿਹੜੇ ਸਾਡੇ ਇਤਿਹਾਸ ਨੂੰ ਮਲਗੋਭਾ ਕੀਤਾ ਜਾ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਹਮੇਸ਼ਾ ਹੀ ਯਤਨ ਕਰਦੀ ਆ ਕਿ ਇਹ ਇਹੋ ਜਿਹਾ ਰਿਕਾਰਡ ਜਿਹੜਾ ਆਪਣਾ ਇਤਿਹਾਸ ਆ ਉਹਨੂੰ ਮਲਗੋਭਾ ਨਾ ਕੀਤਾ ਜਾਵੇ। ਉਹਦੇ ਲਈ ਵੀ ਦੋ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਜਿਹੜੇ ਆ, ਭਾਵੇਂ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ 'ਚ ਆ, ਉਹਨਾਂ ਦੀਆਂ ਵੀ ਡਿਊਟੀਆਂ ਲਾਵਾਂਗੇ। ਤੇ ਇੱਕ ਅਸੀਂ ਇਕੱਠ ਵੀ ਸੱਦਿਆ ਜਿਹਦੇ ਵਿੱਚ ਸਿੱਖ ਵਿਦਵਾਨ, ਸੰਪਰਦਾਵਾਂ ਦੇ ਸਾਰੇ ਮੁਖੀ, ਉਹ ਚੌਦਾਂ ਤਰੀਕ ਨੂੰ ਉੱਥੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਹਦੀ ਰੂਪ ਰੇਖਾ ਹੋਰ ਕਿਸੇ ਢੰਗ ਨਾਲ ਕਿੱਦਾਂ ਬਣਾਉਣੀ ਆ, ਕਿਉਂਕਿ ਵੱਡੇ ਪੱਧਰ ਦੇ ਉੱਤੇ ਤਾਂ ਮੈਂ ਅੰਤ ਦੇ ਵਿੱਚ ਇੱਥੋਂ ਮੀਡੀਏ ਦੇ ਵਿੱਚ ਉਹਨਾਂ ਸੁਸਾਇਟੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਦੇ ਵਿੱਚ ਉਚੇਚੇ ਤੌਰ ਦੇ ਉੱਤੇ, ਕਿਉਂਕਿ ਮੈਂ ਜਿਸ ਲਈ ਆਇਆ ਤੇ ਮੈਨੂੰ ਦੱਸਿਆ ਗਿਆ ਕਿ ਬਹੁਤ ਸਭਾ ਸੁਸਾਇਟੀਆਂ ਨੇ, ਸਾਰੀਆਂ ਨੇ ਸੇਵਾ ਵੀ ਆਪ ਹੀ ਕੀਤੀ, ਚਾਹੇ ਆਪ ਆਪਣੇ ਵਾਟਰ ਪ੍ਰੂਫ ਲਾਉਣ ਦੀ ਟੈਂਟ ਸੀ ਸਾਡੀ ਮਾਤਾ ਵਿਪਨਪ੍ਰੀਤ ਕੌਰ ਜੀ, ਜਿਹੜੇ ਜੇ ਪਟਨੇ ਜਾਈਏ ਉੱਥੇ ਹੁੰਦੇ, ਹਜੂਰ ਸਾਹਿਬ ਜਾਈਏ ਉੱਥੇ, ਨਾਨਕ ਮਤੇ ਚਲ ਜਾਓ ਉੱਥੇ, ਕਿਤੇ ਇੱਥੇ ਫੰਕਸ਼ਨ ਗੁਰਮਤਿ ਦਾ ਹੋਵੇ ਤੇ ਉੱਥੇ, ਉਹ ਉਚੇਚੇ ਤੌਰ ਤੇ ਉਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ। ਉਹਨਾਂ ਦੇ ਨਾਲ ਬਾਬਾ ਸਰਬਜੀਤ ਸਿੰਘ ਜੀ ਭੱਲਾ ਖਮਾਣੂ ਵਾਲੇ, ਉਹਨਾਂ ਨੇ ਲੰਗਰਾਂ ਦੀਆਂ ਸੇਵਾ ਸਾਰੀਆਂ ਸੰਭਾਲੀਆਂ। ਗੁਰੂ ਤੇਗ ਬਹਾਦਰ ਸੇਵਕ ਜਥਾ ਉਹਨਾਂ ਨੇ ਡੈਕੋਰੇਸ਼ਨ ਸਾਰੀ ਕੀਤੀ ਆ। ਬਾਬਾ ਦੀਪ ਸਿੰਘ ਜੀ ਸੇਵਕ ਸੇਵਾ ਸੁਸਾਇਟੀ, ਗੁਰਸ਼ਬਦ ਪ੍ਰਚਾਰ ਸਭਾ, ਗੁਰੂ ਰਾਮਦਾਸ ਸੇਵਾ ਸੁਸਾਇਟੀ, ਖਾਲਸਾ ਸ਼ਤਾਬਦੀ ਕਮੇਟੀ, ਸਮੂਹ ਸੇਵਾ ਸੁਸਾਇਟੀਆਂ, ਉਚੇਚੇ ਤੌਰ ਤੇ ਸਾਡੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਪ੍ਰਣਾਮ ਸਿੰਘ ਜੀ, ਗਿਆਨੀ ਪ੍ਰਿਤਪਾਲ ਸਿੰਘ ਜੀ, ਗਿਆਨੀ ਫੂਲਾ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਉਚੇਚੇ ਤੌਰ ਤੇ ਆ ਕੇ ਇਹ ਸਾਰੇ ਸਮਾਗਮਾਂ ਦੀ ਜਿਹੜੀ ਅਗਵਾਈ ਵੀ ਕੀਤੀ। ਤੇ ਤੁਹਾਡਾ ਸੰਗਤ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ। ਕੱਲ੍ਹ ਵੀ ਮੈਨੂੰ ਦੱਸਿਆ ਅੰਮ੍ਰਿਤ ਸੰਚਾਰ ਵੀ ਸੀ, ਬੱਚਿਆਂ ਦੇ ਵੀ ਸਾਰੇ ਸਮਾਗਮ ਚੱਲੇ ਸੀ। ਮੈਂ ਅੰਤ ਦੇ ਵਿੱਚ ਫਿਰ ਉਹੋ ਹੀ ਜੋਦੜੀ ਕਰਕੇ ਮਨਾਈਏ ਨਾ ਵਸਾ ਲਈਏ, ਮਨਾਈਏ ਵੀ ਤੇ ਵਸਾਈਏ ਵੀ। ਜੇ ਮਨਾਵਾਂਗੇ ਤੇ ਫਿਰ ਕੁਛ ਪੱਲੇ ਵੀ ਪਊਗਾ। ਆਹ ਕਥਾ ਕੀਰਤਨ ਰਸ ਜਿਹੜਾ ਆ, ਇਹ ਕੰਨ ਰਸ ਸਮਝ ਕੇ ਨਹੀਂ, ਇਹਨੂੰ ਆਤਮ ਰਸ ਸਮਝ ਕੇ ਆਪਣੇ ਹਿਰਦੇ ਵਿੱਚ ਵਸਾਉਣਾ। ਇੰਨੀਆਂ ਬੇਨਤੀਆਂ ਕਰਕੇ ਸਮੂਹਿਕ ਤੌਰ ਤੇ ਸਾਰਿਆਂ ਦੇ, ਮੀਡੀਏ ਵਾਲਿਆਂ ਦਾ ਵੀ ਉਚੇਚੇ ਤੌਰ ਤੇ ਸਾਰਿਆਂ ਦਾ, ਚਾਹੇ ਰਾਜਨੀਤਿਕ ਤੇ ਧਾਰਮਿਕ ਹੋਰ ਸ਼ਖਸੀਅਤਾਂ ਪਹੁੰਚੀਆਂ। ਸਰਦਾਰ ਬਲਵਿੰਦਰ ਸਿੰਘ ਭੂੰਦੜ ਬੋਲ ਕੇ ਗਏ। ਆ ਰਾਜੂ ਖੰਨਾ ਸਾਡਾ ਮੈਂ ਭੁੱਲ ਗਿਆ ਸੀ, ਉਹ ਵੀ ਵੀਰ ਬੈਠਾ ਅੰਮ੍ਰਿਤ ਵੇਲੇ ਤੋਂ ਆਪਣੀਆਂ ਐਸ ਮੋਤੀ ਬਾਗ ਦੇ ਵਿੱਚ ਸੇਵਾਵਾਂ ਬਹੁਤ ਨਿਭਾਉਂਦਾ ਪਹਿਲਾਂ ਵੀ। ਸੋ ਸਾਰਿਆਂ ਦਾ ਹੀ ਜਿੰਨੇ ਵੀ ਪਹੁੰਚੇ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ। ਮੈਂ ਇੱਕ ਅੰਤ ਦੇ ਵਿੱਚ ਆਪਣੇ ਪ੍ਰਚਾਰਕਾਂ ਦਾ, ਕਿਉਂਕਿ ਪ੍ਰਚਾਰਕ ਇੱਕ ਰੀੜ੍ਹ ਦੀ ਹੱਡੀ ਹੁੰਦੇ ਦੋਵੇਂ ਸੰਸਥਾ ਦੇ, ਇਹਨਾਂ ਸਾਰਿਆਂ ਨੇ ਦਿਨ ਰਾਤ ਮਿਹਨਤ ਕਰਕੇ ਇਹ ਸਾਰੇ ਯਤਨ ਮਨਾਉਣ ਲਈ ਕੀਤੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਫਿਰ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਜਿਸ ਮਿਲੀਏ ਮਨ ਹੋਏ ਆਨੰਦ, ਸੋ ਸਤਿਗੁਰ ਕਹੀਏ, ਮਨ ਕੀ ਦੁਬਿਧਾ ਬਿਨਸ ਜਾਹੇ, ਹਰ ਪਰਮ ਪਦ ਲਈਏ। ਭਾਈ ਇਹ ਜਿਹੜੀ ਦੁਬਿਧਾ ਆ, ਇਹ ਸਤਿਗੁਰ ਜੀ ਨੇ, ਗੁਰੂ ਗ੍ਰੰਥ ਸਾਹਿਬ ਨੇ ਮਿਟਾਉਣੀ ਆ। ਨਹੀਂ ਤਾਂ ਮਨੁੱਖ ਤਾਂ ਉੱਥੇ ਜਾਂਦਾ, ਕੋਈ ਮਿਲ ਗਿਆ, ਕੋਈ ਪੈਸੇ ਵਾਲਾ, ਕੋਈ ਧੇਲੇ ਵਾਲਾ, ਕੋਈ ਦੌਲਤ ਵਾਲਾ, ਕੋਈ ਅਹੁਦੇ ਦੇਣ ਵਾਲਾ, ਤੇ ਝੱਟ ਉੱਡ ਜਾਂਦਾ। ਸੋ ਮੈਂ ਬਾਬਾ ਅਮਰੀਕ ਸਿੰਘ ਜੀ ਦਾ, ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਕਾਰ ਸੇਵਾ ਦੇ ਰੂਪ ਦੇ ਵਿੱਚ। ਸਰਦਾਰ ਅਜੀਤਪਾਲ ਸਿੰਘ ਜੀ ਕੋਹਲੀ ਐਮ ਐਲ ਏ ਸਾਹਿਬ, ਉਹ ਵੀ ਪਹੁੰਚੇ, ਸਾਰਿਆਂ ਦਾ ਧੰਨਵਾਦ। ਅੰਤ ਦੇ ਵਿੱਚ ਮੈਂ ਫੇਰ ਸਮੂਹਿਕ ਤੌਰ ਤੇ ਸਿੰਘ ਸਾਹਿਬਾਨਾਂ ਦਾ ਤੇ ਮਹਾਂਪੁਰਸ਼ਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਨਿਹਾਲ।